ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾਂ ਓ ਕੀ ਕੜੀ ਨ ਦੇਖਣ ਦੇਈ ਆਪਣਾ ਪ੍ਰਧ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਧ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ मारा मीत हाओ मन बिलास पय साहेब के देख बड़ाई हर सिमर सिमर आनंद कर नानक प्रभ पूरण पैज रखाई सतनाम श्री वाहिगुरु साहेब तना श्री महल्ला पंजा ਓ ਕੀ ਕੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਹ ਸਾਹ ਪ੍ਰਿਧ ਪਾਲੇ ਪ੍ਰਭ ਸਿਓ ਲਾਗ ਰਯੋ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਮਾਰਾ ਮੀਤ ਰਹਾਓ ਮਨ ਬਿਲਾਸ ਭਏ ਸਾਹਿਬ ਕੇ ਆ ਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾਂ ਓ ਕੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ-ਸਾਸ ਪ੍ਰਿਧ ਪਾਲੇ ਪ੍ਰਭ ਸਿਓ ਲਾਗ ਰਯੋ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਮਾਰਾ ਮੀਤ ਰਹਾਓ ਮਨ ਬਿਲਾਸ ਪੈਸਾਹਬ ਕੇ ਅਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾਂ ਓ ਕੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਿਧ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਕਨ ਮਾਰਾ ਮੀਟਰਹਾਓ ਮਨ ਬਿਲਾਸ ਪੈਸਾਏਬ ਕੇ ਅਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾ की कड़ी ना देख दही अपना बिरद संभाले हाथ दे राख है अपने को सास सास प्रिद पाले प्रभ ओ लाग रो मेरा चीत आद अंत प्रभ सदा सहाई धन हमारा मीत रहाओ मन बिलास पए साहिब के ਅਚਾਰ ਜੇ ਦੇਖ ਬੜਾਈ ਹਰ ਸਿਮਰ ਸਿਮਰੁ ਆਨੰਦ ਕਰ ਨਾਨਕ ਰਬ ਪੂਰਨ ਪੈਜ ਰਖਾਈ ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾਂ ਓ ਕੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕੋ ਸਾਸ ਸਾਸ ਪ੍ਰਿਧ ਪਾਲੇ ਪ੍ਰਭ ਸਿਉ ਲਾਗ ਰਯੋ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਮਾਰਾ ਮੀਤ ਰਹਾਓ ਮਨ ਬਿਲਾਸ ਪਏ ਸਹਬ ਕੇ ਅਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾਂ ਓ ਕੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਿਧ ਪਾਲੇ ਪ੍ਰਭ ਸਿਓ ਲਾਗ ਰਯੋ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਕਾ ਨਾ ਮਾਰਾ ਮੀਟਰਹਾਓ ਮਨ ਬਿਲਾਸ ਪੈਸਾਹਬ ਕੇ ਅਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਤਨਾਸ਼ਰੀ ਮਹੱਲਾ ਪੰਜਵਾ ओखी कड़ी ना देख दही अपना बिरद संभाले हाथ देर राख अपने को सास सास प्रिद पाले प्रभ ओ लाग हो मेरा चीत आद अंत प्रभ सदा सहाई कमारा मीत रहाओ मन बिलास पै साहिब के ਆਚਾਰ ਜੇਖ ਬੜਾਈ ਹਰ ਸੇਮਰ ਸੇਮਰ ਆਨੰਦ ਕਰਨਾ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾਂ ਓ ਕੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਿਧ ਪਾਲੇ ਪਰab ਸਿਓ ਲਾਗ ਰਯੋ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਮਾਰਾ ਮੀਤ ਰਹਾਓ ਮਨ ਬਿਲਾਸ ਪੈਸਾਹਬ ਕੇ ਅਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾ ਓ ਕੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ-ਸਾਸ ਪ੍ਰਿਧ ਪਾਲੇ ਪ੍ਰਭ ਸਿਓ ਲਾਗ ਰਯੋ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਨਹ ਮਾਰਾ ਮੀਟਰਹਾਓ ਮਨ ਬਿਲਾਸ ਪਏ ਸਹਬ ਕੇ ਅਚਾਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ